ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ ਆਪਣੀ ਹੈਗੀ ਆ ਤੇ ਆਪਣੇ ਕਮੀਜ਼ ਦੇ ਉੱਤੇ ਕੋਈ ਵੀ ਦਾਗ ਪੈ ਜਾਵੇ, ਹੈ ਨਾ, ਤੇ ਆਹ ਦੇਖੋ ਜੀ, ਮੇਰੇ ਹੈਗਾ ਇਹ ਸਿਲਕ ਦਾ ਸੂਟ ਸੀਗਾ ਤੇ ਇਹਦੇ ਉੱਤੇ ਨਾ ਮਤਲਬ ਤੇਲ ਦਾ ਦਾਗ ਲੱਗ ਗਿਆ ਤੇ ਆਪਾਂ ਨੇ ਜਾਣਾ ਸੀਗਾ ਪਾਰਟੀ ਤੇ, ਤੇ ਆਪਾਂ ਫਿਰ ਹੁਣ ਸੋਚਿਆ ਵੀ ਇਹਨੂੰ ਕਿਵੇਂ ਸਾਫ਼ ਕਰੀਏ। ਤੇ ਫਿਰ ਮੈਂ ਕਿਹਾ ਚਲੋ ਆਪਾਂ ਵੀਡੀਓ ਵੀ ਬਣਾ ਲੈਂਦੇ ਹਾਂ, ਆਪਾਂ ਦੱਸ ਸਕਦੇ ਹਾਂ ਵੀ ਭੈਣਾਂ ਨੂੰ ਵੀ ਆਪਾਂ ਕਿਵੇਂ ਇਹਨੂੰ ਸਾਫ਼ ਕਰ ਸਕਦੇ ਹਾਂ। ਦੇਖੋ ਜੀ, ਇਹ ਤਾਜ਼ਾ ਹੀ ਤਾਜ਼ਾ ਤੇਲ ਦਾ ਦਾਗ ਪੈ ਗਿਆ ਤੇ ਇਸ ਕਰਕੇ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂਗੇ। ਦੇਖੋ ਜੀ, ਆਪਣਾ ਇਹ ਪਾਰਟੀ ਵਾਲਾ ਸੂਟ ਸੀਗਾ ਤੇ ਆਪਾਂ ਜਾਣਾ ਸੀ ਪਾਰਟੀ ਤੇ, ਤੇ ਫਿਰ ਸੋਚਿਆ ਵੀ ਚਲੋ ਆਪਾਂ ਵੀਡੀਓ ਵੀ ਬਣਾ ਲੈਂਦੇ ਹਾਂ, ਨਾਲੇ ਭੈਣਾਂ ਨੂੰ ਦੱਸ ਦਿੰਦੇ ਹਾਂ ਵੀ ਇਹ ਕਿਵੇਂ ਆਪਾਂ ਦਾਗ ਲਾਹ ਸਕਦੇ ਹਾਂ ਸੌਖੇ ਤਰੀਕੇ ਦੇ ਨਾਲ। ਜੇ ਸਾਡੀ ਤੁਸੀਂ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਕਰਦੇ ਹਾਂ ਵੀਡੀਓ 'ਚ ਸਟਾਰਟ। ਤੇ ਹੁਣ ਆਪਾਂ ਇਹਨੂੰ ਨਾਲ ਤਾਂ ਪਹਿਲਾਂ ਦਾਗ ਨੂੰ ਜਿਹੜਾ ਲੱਗਿਆ ਹੋਇਆ ਇਹਨੂੰ ਲਾਹ ਲੈਂਦੇ ਹਾਂ ਤੇ ਫਿਰ ਆਪਾਂ ਇਹ ਕਮੀਜ਼ ਨੂੰ ਪ੍ਰੈਸ ਕਰਾਂਗੇ ਤੇ ਤੁਹਾਨੂੰ ਐਨ ਪੂਰੀ ਚੰਗੀ ਤਰ੍ਹਾਂ ਨਾਲ ਲਾਹ ਕੇ ਦਿਖਾਵਾਂਗੇ ਵੀ ਆਪਾਂ ਕਿਹੜੀ ਚੀਜ਼ ਨਾਲ ਲਾਹ ਸਕਦੇ ਹਾਂ। ਦੇਖੋ ਜੀ, ਇਹ ਨਾ ਇਹ ਆਮਲੇ ਦਾ ਤੇਲ ਸੀਗਾ ਜਿਹੜਾ ਇਹ ਉੱਪਰ ਅਚਾਨਕ ਚੱਕ ਡੁੱਲ ਗਿਆ ਤੇ ਫਿਰ ਮੈਂ ਕਿਹਾ ਆਪਾਂ ਚਲੋ ਭੈਣਾਂ ਨੂੰ ਦੱਸੀਏ ਵੀ ਕਿਵੇਂ ਲਾਹ ਸਕਦੇ ਹਾਂ ਸੌਖੇ ਤਰੀਕੇ ਨਾਲ। ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਨਾ ਪਾਊਡਰ ਪਾਵਾਂਗੇ ਚੰਗੀ ਤਰ੍ਹਾਂ ਨਾਲ, ਜਿੰਨਾ ਵੀ ਦਾਗ ਲੱਗਿਆ ਹੋਇਆ ਆਪਣੇ ਕਮੀਜ਼ ਤੇ। ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਉੱਪਰ ਕਵਰ ਕਰ ਲਾਂਗੇ ਪਾਊਡਰ ਨੂੰ। ਤੇ ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਜੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਆਸਾਨ ਤਰੀਕੇ ਨਾਲ ਇਹ ਆਪਣਾ ਜਿਹੜਾ ਤੇਲ ਦਾ ਦਾਗ ਲੱਗਿਆ ਹੋਇਆ ਇਹ ਲਹਿ ਜਾਣਾ ਵਾ ਤੇ ਆਪਾਂ ਫਿਰ ਸੂਟ ਥੋੜ੍ਹਾ ਖਰਾਬ ਕਰਨਾ ਵਾ। ਆਪਾਂ ਨੇ ਸੋਚਿਆ ਵੀ ਇਹ ਕਿਵੇਂ ਲਹੂਗਾ ਹੁਣ ਇੰਨੀ ਜਲਦੀ, ਤਾਂ ਆਪਾਂ ਡਰੈਕਲਿੰਗ ਵੀ ਨਹੀਂ ਕਰਵਾ ਸਕਦੇ ਜੀ ਅਚਾਨਕ ਚੱਕ ਜਦੋਂ ਆਪਾਂ ਨੇ ਕਿਸੇ ਪਾਰਟੀ ਤੇ ਜਾਣਾ ਹੋਵੇ। ਹੁਣ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਕਵਰ ਕਰ ਲਿਆ ਪਾਊਡਰ ਦੇ ਨਾਲ। ਇੱਧਰੋਂ ਜੀ ਆਪਾਂ ਹੁਣ ਪ੍ਰੈਸ ਲਾ ਦਿੰਨੇ ਆ ਗਰਮ। ਹੁਣ ਆਪਣੀ ਹੋ ਜੂਗੀ ਪ੍ਰੈਸ ਗਰਮ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਐਨ ਚੰਗੀ ਤਰ੍ਹਾਂ ਨਾਲ ਲਾਤਾ ਤੇ ਹੁਣ ਆਪਾਂ ਨੇ ਇਹਦੇ ਉੱਤੇ ਨਾ ਗਰਮ ਪ੍ਰੈਸ ਐਸੇ ਤਰ੍ਹਾਂ ਨਹੀਂ ਫੇਰਨੀ ਹੈਗੀ ਤੇ ਇਹਦੇ ਉੱਤੇ ਆਪਾਂ ਨਾ ਇੱਕ ਮਲਮਲ ਦਾ ਕੱਪੜਾ ਲਵਾਂਗੇ ਤੇ ਉਹ ਕੱਪੜੇ ਨੂੰ ਆਪਾਂ ਉੱਪਰ ਇਹਦੀ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਵਿਛਾ ਲਾਂਗੇ ਤੇ ਫਿਰ ਇਹਨੂੰ ਆਪਾਂ ਪ੍ਰੈਸ ਕਰਾਂਗੇ। ਪ੍ਰੈਸ ਆਪਣੀ ਬਸ ਗਰਮ ਹੋ ਗਈ।
ਆਪਣੀ ਜੀ ਪ੍ਰੈਸ ਗਰਮ ਹੋ ਗਈ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਗਰਮ ਪ੍ਰੈਸ ਨੂੰ ਫੇਰਾਂਗੇ। ਵੀਡੀਓ ਨੂੰ ਜੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਸੋਹਣਾ ਜਿਹਾ ਕਰਕੇ ਜਾਇਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਹ ਦੇਖੋ ਜੀ, ਜਿਹੜਾ ਇਹ ਆਪਣਾ ਤੇਲ ਦਾ ਦਾਗ ਸੀਗਾ, ਇਹ ਇੱਕਦਮ ਇਕੱਠਾ ਹੋ ਗਿਆ। ਜਿਹੜਾ ਇਹ ਆਪਣਾ ਪਾਊਡਰ ਲਾਇਆ ਹੋਇਆ ਸੀ ਨਾ, ਸਾਰਾ ਇਹ ਪਾਊਡਰ ਨੂੰ ਲੱਗ ਜਾਣਾ ਵਾ, ਜਿਹੜਾ ਆਪਣਾ ਤੇਲ ਦਾ ਦਾਗ ਸੀਗਾ। ਆਪਾਂ ਜੀ ਇੱਕ ਵਾਰੀ ਥੋੜ੍ਹਾ ਜਿਹਾ ਪਾਊਡਰ ਹੋਰ ਪਾਵਾਂਗੇ ਇਹਦੇ ਉੱਤੇ। ਸਾਰਾ ਹੀ ਲਹਿ ਗਿਆ, ਬਾਕੀ ਤਾਂ ਥੋੜ੍ਹਾ ਜਿਹਾ ਰਹਿ ਗਿਆ ਤੇ ਉਹ ਵੀ ਆਪਾਂ ਚੰਗੀ ਤਰ੍ਹਾਂ ਨਾਲ ਲਾਹ ਦਾਂਗੇ। ਤੁਸੀਂ ਜੀ ਥੋੜ੍ਹਾ ਜਿਹਾ ਨਾ ਚਮਚੇ ਦੀ ਮਦਦ ਦੇ ਨਾਲ ਇਸ ਤਰ੍ਹਾਂ ਰਗੜ ਲਿਓ ਇਹਨੂੰ, ਜਿਹੜਾ ਪਾਊਡਰ ਲੱਗਿਆ ਹੋਇਆ ਇਹ ਆਪਣਾ ਕੱਪੜੇ ਦੇ ਵਿੱਚ ਨਾ ਜੰਮੇ ਤੇ ਚੰਗੀ ਤਰ੍ਹਾਂ ਨਾਲ ਲਹਿ ਜਾਊਗਾ। ਤੇ ਫਿਰ ਆਪਾਂ ਇਹਦੇ ਉੱਤੇ ਆਪਾਂ ਕੱਪੜਾ ਫੇਰਾਂਗੇ, ਜਿਹੜਾ ਇਹ ਆਪਣਾ ਕਾਟਨ ਦਾ ਕੱਪੜਾ। ਜਿਹੜਾ ਪਾਊਡਰ ਲਾਇਆ ਸੀ ਨਾ ਆਪਣਾ, ਉਹਦਾ ਇੰਨਾ ਵਧੀਆ ਰਿਜ਼ਲਟ ਆਊਗਾ, ਤੁਸੀਂ ਹੈਰਾਨ ਹੋ ਜਾਓਗੇ। ਆਪਾਂ ਨੂੰ ਹੋਰ ਕੋਈ ਚੀਜ਼ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਆਪਾਂ ਤੁਹਾਨੂੰ ਐਨ ਚੰਗੀ ਤਰ੍ਹਾਂ ਨਾਲ ਇਹ ਦਾਗ ਕਵਰ ਕੀਤਾ ਹੋਇਆ ਦਿਖਾਉਂਦੇ ਆ। ਤੇ ਹੁਣ ਦੇਖੋ ਜੀ, ਹੁਣ ਆਪਾਂ ਇਹਨੂੰ ਸਾਫ਼ ਕਰ ਦਿੰਦੇ ਆ। ਦੇਖੋ ਜੀ, ਇਹ ਆਪਣਾ ਹੁਣ ਪਾਊਡਰ ਇਹ ਥੱਲੇ ਜੰਮਿਆ ਹੋਇਆ, ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਇਸੇ ਤਰ੍ਹਾਂ ਮਲਮਲ ਦੇ ਕੱਪੜੇ ਦੇ ਨਾਲ ਲਾਹ ਦੇਣਾ।
ਤੇ ਇਹਦੇ ਉੱਤੇ ਪਾਣੀ ਨਹੀਂ ਮਾਰਨਾ ਹੈਗਾ ਤੁਸੀਂ। ਜੇ ਪਾਣੀ ਮਾਰੋਗੇ ਤਾਂ ਨਾ ਤੇ ਇਹਦੇ ਉੱਤੇ ਡੱਬ ਪੈ ਜਾਣਗੇ, ਕਿਉਂਕਿ ਸਿਲਕ ਦਾ ਸੂਟ ਆ ਇਹ। ਦੇਖੋ ਜੀ, ਤੁਸੀਂ ਐਨ ਚੰਗੀ ਤਰ੍ਹਾਂ ਨਾਲ ਦੇਖ ਸਕਦੇ ਹੋ, ਆਪਾਂ ਨੇ ਕੋਈ ਫੇਕ ਵੀਡੀਓ ਨਹੀਂ ਦਿਖਾਈ ਹੈਗੀ ਤੁਹਾਨੂੰ। ਤੇ ਬਹੁਤ ਆਸਾਨੀ ਨਾਲ ਦਾਗ ਲਹਿ ਗਿਆ। ਤੇ ਹੁਣ ਆਪਾਂ ਇਹਦੇ ਤੇ ਪ੍ਰੈਸ ਫੇਰ ਦਾਂਗੇ। ਦੇਖੋ ਜੀ, ਆਪਾਂ ਨੇ ਇਹ ਮਲਮਲ ਦੇ ਕੱਪੜੇ ਨਾਲ ਚੰਗੀ ਤਰ੍ਹਾਂ ਨਾਲ ਜਿਹੜਾ ਪਾਊਡਰ ਵਿੱਚ ਰਚਿਆ ਹੋਇਆ ਸੀ ਉਹ ਲਾਤਾ। ਦੇਖੋ ਆਪਣੇ ਬਿਲਕੁਲ ਦੇਖੋ ਸਾਫ਼ ਹੋ ਗਿਆ। ਤੇ ਹੁਣ ਆਪਾਂ ਹੁਣ ਇਹਨੂੰ ਪ੍ਰੈਸ ਕਰ ਲੈਂਦੇ ਆ। ਤੁਹਾਨੂੰ ਪ੍ਰੈਸ ਕਰਕੇ ਵੀ ਦਿਖਾਉਂਦੇ ਆ ਇੱਥੋਂ। ਅਚਾਨਕ ਚੱਕ ਆਪਣੇ ਦਾਗ ਪੈ ਜਾਵੇ ਕਿਸੇ ਵੀ ਕੱਪੜੇ ਤੇ, ਚਾਹੇ ਕਿ ਵਾਈਟ ਕਲਰ ਦਾ ਕੱਪੜਾ ਆ, ਹੈ ਨਾ, ਤੇ ਆਪਾਂ ਬਹੁਤ ਆਸਾਨੀ ਨਾਲ ਲਾਹ ਸਕਦੇ ਹਾਂ। ਅਸੀਂ ਦੇਖੋ ਬਿਲਕੁਲ ਲਹਿ ਗਿਆ, ਤੁਹਾਡੇ ਸਾਹਮਣੇ ਪ੍ਰੂਫ ਆ। ਤੇ ਹੁਣ ਆਪਾਂ ਜੀ ਇਹਨੂੰ ਕਰ ਲੈਂਦੇ ਹਾਂ ਪ੍ਰੈਸ, ਕਿਉਂਕਿ ਆਪਾਂ ਨੇ ਜੀ ਰਾਤ ਦੀ ਪਾਰਟੀ ਤੇ ਜਾਣਾ ਸੀ, ਇਸ ਕਰਕੇ ਆਪਣਾ ਦੇਖੋ ਇਹ ਕਮੀਜ਼ ਅਚਾਨਕ ਚੱਕ ਹੀ ਤੇਲ ਇਹਦੇ ਉੱਤੇ ਡੁੱਲ੍ਹ ਗਿਆ। ਫਿਰ ਮੈਂ ਸੋਚਿਆ ਵੀ ਭੈਣਾਂ ਲਈ ਮੈਂ ਵੀਡੀਓ ਬਣਾ ਦੇਵਾਂ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਤੇ ਇਹੀ ਆਪਣਾ ਕੋਈ ਵੀ ਕਮੀਜ਼ ਹੋਵੇ, ਵਾਈਟ ਕਲਰ ਦਾ, ਸਿਲਕ ਦਾ ਕੋਈ ਵੀ ਕੱਪੜਾ ਹੋਵੇ, ਤੁਸੀਂ ਆਸਾਨੀ ਦੇ ਨਾਲ ਪਾਊਡਰ ਲਾ ਕੇ ਲਾਹ ਸਕਦੇ ਹੋ। ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।